ਜਿਹੜਾ ਕੋਈ ਕਾਨੂੰਨ ਹਿੱਟ ਐਂਡ ਰਨ ਦੇ ਵਿੱਚ ਆਇਆ, ਉਹਦੇ ਵਿੱਚ ਜਿਹੜੇ ਟਰਾਂਸਪੋਰਟਰ ਹੈ, ਡਰਾਈਵਰ ਹੈ, ਜਿਹੜੀਆਂ ਸਾਡੀਆਂ ਟੈਂਕ ਲੱਗੀਆਂ ਡਿਪੂ ਤੋਂ ਤੇਲ ਭਰ ਕੇ ਸਾਨੂੰ ਸਪਲਾਈ ਦਿੰਦੀਆਂ, ਉਹਦੇ ਡਰਾਈਵਰਾਂ ਨੇ ਹੜਤਾਲ ਕੀਤੀ ਹੋਈ ਹੈ। ਸਾਡੇ ਕੋਲੇ ਪੰਪਾਂ ਦੇ ਉੱਤੇ ਸਟਾਕ ਖਤਮ ਹੋ ਚੁੱਕਿਆ ਹੈ। ਜੇ ਗੱਲ ਕਰੀਏ ਤਾਂ 45% ਤੋਂ 50% ਤੱਕ ਪੰਪ ਡਰਾਈ ਹੋ ਚੁੱਕੇ ਨੇ। ਜੇ ਮੈਂ ਗੱਲ ਕਰਾਂ, ਜੋ ਵੀ ਚੀਜ਼ ਤੇਲ ਤੇ ਚੱਲਦੀ ਹੈ, ਨਿੱਕੀ ਬਾਈਕ ਤੋਂ ਮੋਟਰਸਾਈਕਲ ਤੋਂ ਲੈ ਕੇ ਜਹਾਜ਼ ਤੱਕ ਹਰ ਚੀਜ਼ ਪ੍ਰਭਾਵਿਤ ਹੋ ਗਈ ਹੈ। ਪ੍ਰਸ਼ਾਸਨ ਕੋਈ ਹੱਲ ਕੱਢੇ ਜਾਂ ਸਰਕਾਰਾਂ ਹੱਲ ਕੱਢਣ ਜਾਂ ਕੰਪਨੀਆਂ ਹੱਲ ਕੱਢਣ, ਸਾਡੇ ਕੋਲੇ ਤੇਲ ਸਾਨੂੰ ਪਹੁੰਚਾਇਆ ਜਾਵੇ ਜੋ ਅਸੀਂ ਲੋਕ ਸੇਵਾ ਆਪਦੀ ਜਾਰੀ ਰੱਖ ਸਕੀਏ।
ਹਿੱਟ ਐਂਡ ਰਨ ਕਾਨੂੰਨ ਵਿੱਚ ਤਬਦੀਲੀ ਕਰਨ ਤੋਂ ਬਾਅਦ ਦੇਸ਼ ਭਰ ਦੇ ਵਿੱਚ ਟਰੱਕ ਅਤੇ ਟੈਂਕਰ ਸੰਚਾਲਕ ਲੰਬੇ ਸਮੇਂ ਲਈ ਹੜਤਾਲ ਤੇ ਜਾਣ ਦੀ ਤਿਆਰੀ ਵਿੱਚ ਨੇ। ਇੱਥੇ ਵੀ ਦੱਸ ਦਈਏ ਕਿ ਪੈਟਰੋਲ ਅਤੇ ਡੀਜ਼ਲ ਨਾ ਮਿਲਣ ਕਾਰਨ ਪੰਜਾਬ 'ਚ ਹਾਲਾਤ ਵਿਗੜੇ ਨੇ, ਜਿਸ ਦੇ ਚੱਲਦਿਆਂ ਪੰਜਾਬ ਦੇ ਵਿੱਚ 50% ਤੱਕ ਪੈਟਰੋਲ ਪੰਪਾਂ ਤੇ ਪੈਟਰੋਲ ਅਤੇ ਡੀਜ਼ਲ ਡਰਾਈ ਹੈ ਅਤੇ ਸ਼ਾਮ ਤੱਕ 80% ਤੱਕ ਇਹ ਡਰਾਈ ਹੋਣ ਦੀ ਸੰਭਾਵਨਾ ਹੈ। ਇੱਥੇ ਵੀ ਦੱਸ ਦਈਏ ਕਿ ਆਰਮੀ, ਰੇਲਵੇ ਅਤੇ ਏਅਰ ਫੋਰਸ ਨੂੰ ਪੈਟਰੋਲ ਅਤੇ ਡੀਜ਼ਲ ਦੀ ਸਪਲਾਈ ਵੀ ਬੰਦ ਹੋਈ ਹੈ।
जी, मेरा नाम नवीन है। मैं यहाँ ऑफिस बॉय का काम करता हूँ। ये साथ में सेंटर है हमारा। तो मैं डीजल लेने आया था, अभी ये हड़ताल चल रही है तो अब प्रॉब्लम हो रही है।
अच्छा, किस चीज़ लेके डीजल चाहिए था आपको?
जनरेटर के लिए। लाइट भी गई हुई है, सो प्रॉब्लम ज़्यादा है अब।
अच्छा, कितनी की दिक्कत आ रही है आपको?
तो बहुत ज़्यादा दिक्कत है क्योंकि डीजल ख़त्म हो चुका है। अब स्टूडेंट्स काफ़ी, उनको प्रॉब्लम आएगी अब।
अच्छा, इंस्टीट्यूट आपका?
जी, यहीं पर साथ में, साथ वाली गली में ही है, आईसीए सेंटर है हमारा।
अच्छा, क्या कहते हैं पेट्रोल पंप वाले अभी?
कह रहे हैं कि ट्रक वालों की हड़ताल चल रही है तो इसीलिए बंद है।
अच्छा।
तो मैंने कहा डीजल तो आप दे ही सकते हो, कहते हैं उसकी भी अब वो भी नहीं दे सकते पेट्रोल के अलावा। सो देखते हैं क्या करना।
ਡਰਾਈ ਹੋ ਗਿਆ, ਖਤਮ ਹੋ ਗਿਆ।
ख़त्म हो गया, यस।
ਮੇਰਾ ਨਾਮ ਵਿਨੋਦ ਕੁਮਾਰ ਬੰਸਲ ਹੈ। ਮੈਂ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਬਠਿੰਡਾ ਦਾ ਪ੍ਰਧਾਨ ਹੈ। ਤਾਂ ਅੱਜ ਜਿਹੜਾ ਹੈਗਾ 2.5 ਦਿਨ ਹੋ ਗਏ ਸਾਡੀ ਹੜਤਾਲ ਜਿਹੜੀ ਆ ਡਰਾਈਵਰਾਂ ਦੀ ਹੈ। ਸਾਡੀ ਕੋਈ ਹੜਤਾਲ ਨਹੀਂ ਪੰਪਾਂ ਦੀ ਜਾਂ ਕੰਪਨੀਆਂ ਦੀ ਕੋਈ ਹੜਤਾਲ ਨਹੀਂ। ਜਿਹੜਾ ਕੋਈ ਕਾਨੂੰਨ ਹਿੱਟ ਐਂਡ ਰਨ ਦੇ ਵਿੱਚ ਆਇਆ, ਉਹਦੇ ਵਿੱਚ ਜਿਹੜੇ ਟਰਾਂਸਪੋਰਟਰ ਹੈ, ਡਰਾਈਵਰ ਹੈ, ਜਿਹੜੀਆਂ ਸਾਡੀਆਂ ਟੈਂਕ ਲੱਗੀਆਂ ਡਿਪੂ ਤੋਂ ਤੇਲ ਭਰ ਕੇ ਸਾਨੂੰ ਸਪਲਾਈ ਦਿੰਦੀਆਂ, ਉਹਦੇ ਡਰਾਈਵਰਾਂ ਨੇ ਹੜਤਾਲ ਕੀਤੀ ਹੋਈ ਹੈ। 2.5 ਦਿਨ ਤੋਂ ਸਾਡੇ ਕੋਲ ਤੇਲ ਨਹੀਂ ਆ ਰਿਹਾ। ਸਾਡੇ ਕੋਲ ਜੋ ਸਟਾਕ ਸੀ ਉਹ ਅਸੀਂ ਤੇਲ ਲੋਕਾਂ ਨੂੰ ਦੇਤਾ। ਸਾਡੇ ਕੋਲੇ ਪੰਪਾਂ ਦੇ ਉੱਤੇ ਸਟਾਕ ਖਤਮ ਹੋ ਚੁੱਕਿਆ ਹੈ। ਜੇ ਗੱਲ ਕਰੀਏ ਤਾਂ 45% ਤੋਂ 50% ਤੱਕ ਪੰਪ ਡਰਾਈ ਹੋ ਚੁੱਕੇ ਨੇ। ਜੇ ਤੁਸੀਂ ਘੰਟਾ 2 ਘੰਟੇ ਹੋਰ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਪੂਰੇ ਪੰਜਾਬ ਦੇ 80% ਪੰਪ ਤੇਲ ਤੋਂ ਖਾਲੀ ਹੋ ਜਾਣਗੇ।
ਕਿਹੜੀਆਂ ਕਿਹੜੀਆਂ ਸੇਵਾਵਾਂ ਪ੍ਰਭਾਵਿਤ ਹੋਣਗੀਆਂ?
ਸਭ ਤੋਂ ਪਹਿਲਾਂ ਤਾਂ ਜੇ ਗੱਲ ਕੀਤਾ ਜਾਵੇ ਤਾਂ ਹਰ ਚੀਜ਼ ਹੀ ਤੇਲ ਤੇ ਚੱਲਦੀ ਹੈ, ਚਾਹੇ ਕੋਈ ਦੁੱਧ ਦਾ ਹੈ, ਚਾਹੇ ਸਬਜ਼ੀ ਹੈ, ਚਾਹੇ ਕੋਈ ਦਵਾਈ ਲੈਣ ਜਾਣਾ ਹੈ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਤਾਂ ਜਿਹੜੇ ਸਾਡੇ ਕੰਪਨੀਆਂ ਉਹ ਰੇਲਵੇ ਨੂੰ ਸਪਲਾਈ ਦਿੰਦੀਆਂ, ਪੀਆਰਟੀਸੀ ਨੂੰ ਦਿੰਦੀਆਂ, ਐਵੀਏਸ਼ਨ ਨੂੰ ਸਪਲਾਈ ਦਿੰਦੀਆਂ। ਏਟੀਐਫ ਨਹੀਂ ਜਾ ਰਿਹਾ, ਜਹਾਜ਼ਾਂ ਦਾ ਆਉਣਾ ਜਾਣਾ ਵੀ ਰੁਕ ਜੂਗਾ, ਰੇਲਵੇ ਦਾ, ਆਰਮੀ ਨੂੰ ਜਿਹੜਾ ਤੇਲ ਦਿੰਦਾ ਰੋਜ਼ ਦਾ ਰੋਜ਼ ਦਾ। ਜੇ ਬਠਿੰਡਾ ਦੀ ਗੱਲ ਕਰਾਂ, ਇਕੱਲੇ ਇੰਡੀਅਨ 'ਚ 200 ਲੱਖ, 2 ਲੱਖ ਲੀਟਰ ਤੇਲ ਜਿਹੜਾ ਹੈ ਉਹ ਇਹਨਾਂ ਚੀਜ਼ਾਂ ਨੂੰ ਜਾਂਦਾ ਹੈਗਾ, ਕੰਜ਼ੂਮਰ ਨੂੰ। 2 ਲੱਖ ਲੀਟਰ ਜੇ 3 ਦਿਨ ਹੋ ਗਏ ਤਾਂ 600 700 ਲੱਖ ਲੀਟਰ ਤੇਲ ਇਹਨਾਂ ਨੂੰ ਨਹੀਂ ਜਾ ਰਿਹਾ। ਇਹਨਾਂ ਦੀ ਇਹ ਪ੍ਰਭਾਵ ਹਰ ਚੀਜ਼, ਜੇ ਮੈਂ ਗੱਲ ਕਰਾਂ, ਜੋ ਵੀ ਚੀਜ਼ ਤੇਲ ਤੇ ਚੱਲਦੀ ਹੈ, ਨਿੱਕੀ ਬਾਈਕ ਤੋਂ ਮੋਟਰਸਾਈਕਲ ਤੋਂ ਲੈ ਕੇ ਜਹਾਜ਼ ਤੱਕ ਹਰ ਚੀਜ਼ ਪ੍ਰਭਾਵਿਤ ਹੋਊਗੀ ਇਸ ਨਾਲ।
ਜੇ 2-3 ਦਿਨ ਹੜਤਾਲ ਇਸ ਤਰ੍ਹਾਂ ਜਾਰੀ ਰਹੀ, ਕੀ ਹਾਲਾਤ ਬਣਨਗੇ?
ਹਾਲਾਤ ਪਹਿਲਾਂ ਹੀ ਖਰਾਬ ਹੋ ਚੁੱਕੇ ਨੇ, ਵੱਧ ਤੋਂ ਬੱਤਰ ਨਾ ਹੋਣ। ਹਾਲਾਤ ਖਰਾਬ ਹੋ ਚੁੱਕੇ ਨੇ, ਹੋਰ ਨਾ ਖਰਾਬ ਹੋਣ, ਇਸ ਵਾਸਤੇ ਸਰਕਾਰਾਂ ਨੂੰ ਸਾਡੀ ਅਪੀਲ ਤਾਂ ਸਰਕਾਰਾਂ ਅੱਗੇ ਇਹ ਵੀ ਕਿਸੇ ਵੀ ਤਰ੍ਹਾਂ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਕੀ ਕੀ ਅਪੀਲ ਕੀ ਕਰਨਾ ਚਾਹੁੰਦੇ?
ਕੰਪਨੀ ਨੂੰ ਅਪੀਲ ਹੈ ਵੀ ਸਾਡੇ ਕੋਲ ਤੇਲ ਪਹੁੰਚਾਇਆ ਜਾਵੇ। ਸਾਡਾ ਐਗਰੀਮੈਂਟ ਇਹੀ ਹੁੰਦਾ ਸੀ ਕੰਪਨੀ ਨਾਲ ਵੀ ਤੇਲ ਸਾਨੂੰ ਪੰਪਾਂ ਤੱਕ ਪਹੁੰਚ ਕਰਕੇ ਦੇਣਾ ਹੈ। ਉਸ ਦੇ ਮੁਤਾਬਕ ਉਹ ਪ੍ਰਸ਼ਾਸਨ ਨਾਲ ਮਿਲਣ, ਪ੍ਰਸ਼ਾਸਨ ਕੋਈ ਹੱਲ ਕੱਢੇ ਜਾਂ ਸਰਕਾਰਾਂ ਹੱਲ ਕੱਢਣ ਜਾਂ ਕੰਪਨੀਆਂ ਹੱਲ ਕੱਢਣ, ਸਾਡੇ ਕੋਲੇ ਤੇਲ ਸਾਨੂੰ ਪਹੁੰਚਾਇਆ ਜਾਵੇ, ਜੋ ਅਸੀਂ ਲੋਕ ਸੇਵਾ ਆਪਦੀ ਜਾਰੀ ਰੱਖ ਸਕੀਏ, ਉਵੇਂ ਜੇਕਰ ਲੋਕਾਂ ਨੂੰ ਤੇਲ ਪਾ ਕੇ ਸੇਵਾ ਕਰ ਸਕੀਏ।